ਅੱਜ ਪ੍ਰਣ ਕਰਦੇ ਹੋ? ਪ੍ਰਣ ਕਰਦੇ ਹੋ? ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਦੇਖੋ, ਅੱਖਾਂ ਭਰੀਆਂ, ਮਨ ਭਰਿਆ। ਮੋਪਾ ਕਰਨੇ ਨੇ ਪ੍ਰਣ ਕੀਤਾ ਵੀ ਅੱਜ ਤੋਂ ਬਾਅਦ ਮੈਂ ਦਸਤਾਰ ਸਜਾਵਾਂਗਾ ਤੇ ਸਾਹਿਬਜ਼ਾਦਿਆਂ ਦੀ ਖੁਸ਼ੀਆਂ ਲੈ ਕੇ ਜਾਵਾਂਗਾ। ਤੋ ਇਹਨਾਂ ਦੇ ਵਾਸਤੇ ਜਿੰਨੇ ਨੌਜਵਾਨ ਖੜੇ ਆ, ਇੱਕ ਪ੍ਰੇਰਣਾ ਲਓ ਤੇ ਇਹਨਾਂ ਨੂੰ ਖੁਸ਼ੀਆਂ ਦਿਓ ਜੈਕਾਰੇ ਦੀ।
ਬੋਲੇ ਸੋ ਨਿਹਾਲ।
ਇਹਦਾ ਚਿਹਰਾ ਹੁਣ ਦੇਖ ਲਓ ਤੇ 10 ਮਿੰਟਾਂ ਮੂੰਹ ਦੇ ਵਿੱਚ ਸਿਮਰਨ ਕਰਦਾ ਪਿਆ, ਕਿੱਡੀ ਵੱਡੀ ਗੱਲ। ਨਾਲੇ ਦਸਤਾਰ ਬੰਨ੍ਹਦਾ ਪਿਆ, ਨਾਲੇ ਮੂੰਹ 'ਚ ਵਾਹਿਗੁਰੂ ਦਾ ਜਾਪ ਕਰ ਰਿਹਾ। ਬੋਲੋ ਜੈਕਾਰਾ, ਬੋਲੇ
ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਿਰ
ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸ਼ਹੀਦੀ ਜੋੜ ਮੇਲੇ ਤੇ ਆ ਵੀਰ ਦਸਤਾਰ ਸਜਾਉਂਦੇ ਹੋਏ ਭਾਵੁਕ ਹੋ ਗਿਆ। ਦਸਤਾਰਾਂ ਦੇ ਲੰਗਰ ਦੇ ਵਿੱਚ 305 ਨੌਜਵਾਨਾਂ ਨੇ ਦਸਤਾਰਾਂ ਸਜਾਉਣ ਦਾ ਪ੍ਰਣ ਲਿਆ, ਜਿਸ ਦੇ ਵਿੱਚ ਇੱਕ ਨੌਜਵਾਨ ਬਾਹਲਾ ਜ਼ਿਆਦਾ ਭਾਵੁਕ ਹੁੰਦਾ ਨਜ਼ਰ ਆਇਆ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਨਜ਼ਰ ਆਏ। ਤਸਵੀਰਾਂ ਦੇ ਵਿੱਚ ਦੇਖੋ ਕਿ ਕਿਵੇਂ ਇਹ ਵੀਰ ਮੌਨਾ ਸੀ, ਪਰ ਇਸਨੇ ਪ੍ਰਣ ਲਿਆ ਕਿ ਹੁਣ ਇਹ ਸਿਰ ਤੇ ਦਸਤਾਰ ਸਜਾਵੇਗਾ। ਸਿਰ ਤੋਂ ਮੌਨੇ ਵੀਰ ਭਾਵੁਕ ਹੋ ਰਹੇ ਨੇ। ਸਾਹਿਬਜ਼ਾਦਿਆਂ ਦੀ ਵੱਡੀ ਕਿਰਪਾ ਹੋਈ ਹੈ ਤਾਂ ਇਹ ਤਸਵੀਰਾਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਨੇ। ਤਸਵੀਰਾਂ ਦੇਖੋ, ਜਿਸ ਦੇ ਵਿੱਚ ਦਸਤਾਰਾਂ ਦੇ ਲੰਗਰ ਦੇ ਵਿੱਚ 305 ਨੌਜਵਾਨਾਂ ਨੇ ਦਸਤਾਰਾਂ ਸਜਾਉਣ ਦਾ ਪ੍ਰਣ ਕੀਤਾ ਅਤੇ ਇਹ ਵੀਰ ਬੇਹੱਦ ਭਾਵੁਕ ਨਜ਼ਰ ਆਇਆ।
ਤੇ ਇੰਨੀ ਸੋਹਣੀ ਦਸਤਾਰ।
ਪੱਕਾ ਵਾਅਦਾ ਆ? ਮੁੱਕਰੇ ਨਾ, ਫਤਿਹਗੜ੍ਹ ਸਾਹਿਬ ਖੜੇ ਆ, ਦੇਖ ਲਓ। ਪੱਕਾ ਵਾਅਦਾ? ਠੀਕ ਹੈ, ਠੀਕ ਹੈ ਵੀ ਸਾਰੇ ਪੱਕੇ ਵਾਅਦੇ ਦਾ ਜੈਕਾਰਾ ਬੋਲੀਏ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜੇ ਹੋ, ਝੂਠ ਨਹੀਂ ਬੋਲਣਾ ਕਿ ਅੱਜ ਸਜਾ ਲਈ ਹੈ ਤਾਂ ਮੁੜ ਕੇ ਘਰ ਜਾ ਕੇ ਨਾ ਸਜਾਓ ਜਾਂ ਵਾਲ ਕਟਾ ਲਓ। ਇਹ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਤੋਂ ਡਰਨਾ ਆਪਾਂ ਨੇ, ਉਹਨਾਂ ਦਾ ਭੈ ਰੱਖਣਾ। ਸ਼ਹੀਦਾਂ ਦੇ ਨਾਮ ਦੀਆਂ ਦਸਤਾਰਾਂ ਇਹ ਆਮ ਦਸਤਾਰਾਂ ਦੀ ਸੇਵਾ ਨਹੀਂ ਹੈ ਕਿ ਅਸੀਂ ਆਪਣੇ ਵੱਲੋਂ ਕਰ ਰਹੇ ਹਾਂ ਜਾਂ ਮੇਰੇ ਵੱਲੋਂ ਆ ਜਾਂ ਹੋਰ ਕਿਸੇ ਵੱਲੋਂ ਆ। ਇਹ ਇੱਕ ਬਹੁਤ ਵੱਡਾ ਪਿਆਰ ਮਨ 'ਚ ਰੱਖਿਓ ਦਸਤਾਰਾਂ ਸਜਾਉਣ ਵਾਲੇ ਕਿ ਇਹ ਦਸਤਾਰ ਤੁਹਾਨੂੰ ਮਿਲੀ ਆ ਧੰਨ ਧੰਨ ਬਾਬਾ ਜੋਰਾਵਰ ਸਿੰਘ ਵੱਲੋਂ, ਇਹ ਦਸਤਾਰ ਤੁਹਾਨੂੰ ਮਿਲੀ ਆ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਵੱਲੋਂ ਆ ਇਹ।
ਫਤਿਹ ਸਿੰਘ ਜੀ।
ਇਹਦਾ ਡਰ ਰੱਖਿਓ, ਭੈ ਰੱਖਿਓ।
ਤੋ ਸਾਧ ਸੰਗਤ ਜੀ, ਇਸ ਕਰਕੇ ਬੇਨਤੀ ਹੈ ਦਸਤਾਰਾਂ ਸਜਾਉਣ ਵਾਲਿਆਂ ਨੂੰ ਕਿ ਮਤਲਬ ਦੀ ਗੱਲ ਨਾ ਰੱਖਿਓ ਮਨ 'ਚ, ਸਾਡੇ ਤੋਂ ਨਾ ਡਰਿਓ, ਸ਼ਹੀਦਾਂ ਤੋਂ ਡਰਿਓ। ਕੋਈ ਨਸ਼ਾ ਨਹੀਂ ਕਰਨਾ ਅੱਜ ਤੋਂ ਬਾਅਦ, ਤੇ ਅੱਜ ਤੋਂ ਬਾਅਦ ਵਾਲ ਨਹੀਂ ਕਟਾਉਣੇ, ਤੇ ਅੱਜ ਤੋਂ ਬਾਅਦ ਇਹ ਸਮਝ ਲਓ ਮਨ ਦੇ ਵਿੱਚ ਕਿ ਅਸੀਂ ਇਹ ਦਸਤਾਰ ਫਤਿਹਗੜ੍ਹ ਸਾਹਿਬ ਤੋਂ ਧੰਨ ਧੰਨ ਬਾਬਾ ਫਤਿਹ ਸਿੰਘ ਦੇ ਕੋਲੋਂ ਲੈ ਕੇ ਆਏ ਹਾਂ। ਬਾਬਾ ਫਤਿਹ ਸਿੰਘ ਜੀ ਜਿਨ੍ਹਾਂ ਨੂੰ ਦਸਤਾਰ ਦੇਣ ਤੇ ਫਿਰ ਉਹ ਦਸਤਾਰ ਦੀ ਰਾਖੀ ਨਾ ਕਰੇ ਤੇ ਫਿਰ ਉਹ ਮਿੱਟੀ 'ਚ ਰੁਲ ਜਾਂਦਾ ਹੈ। ਇਸ ਕਰਕੇ ਸ਼ਹੀਦਾਂ ਦਾ ਡਰ ਰੱਖਣਾ ਮਨ 'ਚ, ਸ਼ਹੀਦਾਂ ਦਾ ਭੈ ਰੱਖਣਾ, ਜਿਨ੍ਹਾਂ ਨੇ ਸਾਡੀ ਖਾਤਰ ਛੋਟੀਆਂ-ਛੋਟੀਆਂ ਉਮਰਾਂ ਦੇ ਵਿੱਚ ਆਪਣੇ ਆਪ ਨੂੰ ਨੀਹਾਂ 'ਚ ਚਿਣਾਇਆ, ਇਹ ਦਸਤਾਰ ਦੀ ਖਾਤਰ ਹੀ ਸੀ। ਉਸ ਵੇਲੇ ਦਸਤਾਰ ਉਹ ਛੱਡ ਦਿੰਦੇ ਤੇ ਉਹਨਾਂ ਨੂੰ ਪੈਸਾ ਵੀ ਬਥੇਰਾ ਮਿਲਦਾ ਸੀ, ਅਹੁਦੇ ਮਿਲਦੇ ਸੀ, ਬੇਗਮਾਂ ਮਿਲਦੀਆਂ ਸੀ। ਉਹਨਾਂ ਨੇ ਸਭ ਕੁਝ ਛੱਡ ਦਿੱਤਾ, ਲੇਕਿਨ ਦਸਤਾਰ ਨਹੀਂ ਛੱਡੀ, ਸਿੱਖੀ ਨਹੀਂ ਛੱਡੀ। ਇਸ ਕਰਕੇ ਜਿਹੜੇ ਦਸਤਾਰਾਂ ਲੈਣ ਦੇ, ਬਣਾਉਣ ਦੇ ਲਾਈਨਾਂ ਦੇ ਵਿੱਚ ਖੜੇ ਨੇ, ਉਹ ਅਜੇ ਤੱਕ ਵੀ ਆਪਣੇ ਮਨ ਨੂੰ ਪੁੱਛਣ ਕਿ ਅਸੀਂ ਸਦਾ ਵਾਸਤੇ ਬੰਨ੍ਹ ਰਹੇ ਹਾਂ ਕਿ ਅਸੀਂ ਸਿਰਫ ਦਿਖਾਉਣ ਵਾਸਤੇ ਬੰਨ੍ਹ ਰਹੇ ਹਾਂ। ਜਿਨ੍ਹਾਂ ਨੇ ਦਸਤਾਰ ਸਜਾਉਣੀ ਹੈ, ਕਈਆਂ ਨੇ ਕੰਨਾਂ ਦੇ ਵਿੱਚ ਬਾਲੀਆਂ ਪਾਈਆਂ, ਲਾਹ ਦੋ ਜੇ ਸਜਾਉਣੀ ਹੈ। ਤੇ ਇਸ ਕਰਕੇ ਕੰਨਾਂ 'ਚੋਂ ਮੁਰਕੀਆਂ ਪਾ ਕੇ ਦਸਤਾਰ ਨਹੀਂ ਹੁੰਦੀ, ਜਾਂ ਦਸਤਾਰ ਹੁੰਦੀ ਹੈ ਜਾਂ ਮੁਰਕੀਆਂ ਹੁੰਦੀਆਂ ਨੇ। ਇਹ ਬਾਲੀਆਂ ਪਾਈਆਂ, ਬਾਲੀਆਂ ਬੀਬੀਆਂ ਨੂੰ ਦਿੱਤੀਆਂ ਰੱਬ ਨੇ, ਗੁਰੂ ਨੇ, ਪਰਮਾਤਮਾ ਨੇ, ਉਹਨਾਂ ਵਾਸਤੇ ਇਹ ਸਜਾਵਟ ਹੈ। ਤੇ ਜਿਹੜੇ ਮੁੰਡੇ ਪਾ ਲੈਂਦੇ ਨੇ, ਇਸ ਕਰਕੇ ਮੁੰਡਿਆਂ ਨੂੰ ਬੇਨਤੀ ਹੈ, ਇਹ ਅਰਦਾਸ ਕਰਿਆ ਕਰੋ ਕਿ ਮਹਾਰਾਜ ਸਾਨੂੰ ਮਨੁੱਖਾ ਜਾਮਾ ਮਰਦ ਦਾ ਮਰਦ ਬਣਾਇਆ, ਸਾਨੂੰ ਮਰਦ ਬਣਾ ਕੇ ਰੱਖਿਓ। ਤੋ ਇਸ ਕਰਕੇ ਬਹੁਤ ਜ਼ਰੂਰੀ ਆ ਕਿ ਵਾਲੀਆਂ ਨਹੀਂ ਪਾਉਣੀਆਂ, ਕੰਨਾਂ ਦੇ ਵਿੱਚ ਮੁਰਕੀਆਂ ਨਹੀਂ ਪਾਉਣੀਆਂ, ਸਰਦਾਰ ਬਣਨਾ, ਸਰਦਾਰ ਸਿੰਘ ਸਰਦਾਰ ਬਣਨਾ ਹੈ। ਬੇਨਤੀ ਪ੍ਰਵਾਨ ਕਰਨਾ ਕਿ ਅਜੇ ਤੱਕ ਵੀ ਆਪਣੇ ਮਨਾਂ ਨੂੰ ਪੁੱਛੋ ਕਿ ਅਸੀਂ ਪੱਕੇ ਹਾਂ। ਜਿੰਨਾ ਕਿ ਗੁਰੂ ਸਾਹਿਬ ਨੇ ਸਾਨੂੰ ਬਲ ਬਖਸ਼ਿਆ, ਭਾਈ ਗੁਰਪ੍ਰੀਤ ਸਿੰਘ ਨੂੰ, ਸਾਰੇ ਜਥੇ ਨੂੰ, ਉਹ ਤਾਂ ਕਰ ਰਹੇ ਨੇ। ਦਸਤਾਰਾਂ ਲਿਆਂਦੀਆਂ, 400 ਮੀਟਰ ਕੱਪੜਾ ਲਿਆਂਦਾ ਤੇ ਖਰਚਾ ਕਰਿਆ, ਕਿਸੇ ਕੋਲੋਂ ਕੋਈ ਉਗਰਾਹੀ ਨਹੀਂ ਕੀਤੀ, ਕਿਸੇ ਕੋਲੋਂ ਕੋਈ ਤੁਹਾਡੇ ਕੋਲੋਂ। ਦਸਤਾਰਾਂ ਬਣਾਉਣ ਵਾਲਿਆਂ ਨੂੰ ਬੇਨਤੀ ਹੈ, ਕਿਸੇ ਨੂੰ ਕੋਈ ਇੱਕ ਪੈਸਾ ਨਹੀਂ ਦੇਣਾ, ਕੋਈ ਮੰਗੇ ਵੀ ਤੇ ਤਾਂ ਵੀ ਨਹੀਂ ਹੈ। ਤੇ ਬੰਨ੍ਹਣ ਵਾਲੇ ਵੀ ਜਿਹੜੇ ਜੱਜ ਸਾਹਿਬ ਹੈ, ਇਹ ਵੀ ਮਹਾਨ ਸੇਵਾ ਨਿਭਾ ਰਹੇ ਨੇ। ਕੋਈ ਇਹਨਾਂ ਨੇ ਕੋਈ ਸਾਡੇ ਕੋਲੋਂ ਕੋਈ ਕਿਰਾਇਆ ਨਹੀਂ ਲੈਣਾ, ਕਿੰਨੀ ਕਿੰਨੀ ਦੂਰੋਂ ਆਏ ਨੇ। ਇਸ ਕਰਕੇ ਜੇ ਇਹ ਦਸਤਾਰ ਬਣਾਉਣ ਦਾ ਉਪਰਾਲਾ ਜਥੇ ਨੇ ਕੀਤਾ ਹੈ ਤੇ ਇਹਦਾ ਸਤਿਕਾਰ ਰੱਖਿਓ ਮਨ ਦੇ ਵਿੱਚ।
ਮਨ 'ਚ ਭੈ ਭਾਵ ਨਹੀਂ ਰੱਖਿਓ। ਇਹ ਬਖਸ਼ਿਸ਼ ਤੁਹਾਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਮਿਲੀ ਹੈ। ਇਹ ਬਖਸ਼ਿਸ਼ ਜਿਹੜੀ ਮਾਤਾ ਗੁਜਰ ਕੌਰ ਦੀ ਮਿਲੀ ਹੈ, ਹਮੇਸ਼ਾ ਦਸਤਾਰ ਨੂੰ ਮੱਥਾ ਟੇਕ ਕੇ ਨਮਸਕਾਰ ਕਰਕੇ ਸਿਰ ਤੇ ਬੰਨਣੀ ਹੈ। ਬੇਨਤੀ ਪ੍ਰਵਾਨ ਕਰਿਓ, ਜਿਹੜੇ ਦਸਤਾਰਾਂ ਬੰਨ ਰਹੇ ਨੇ ਤਾਂ ਜਿਹੜੇ ਬਣਾ ਰਹੇ ਨੇ ਤੇ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਕਿ ਸਦਾ ਹੀ ਇੱਦਾਂ ਹੀ ਸਰਦਾਰ ਬਣ ਕੇ ਰਹਿਣ, ਚੜ੍ਹਦੀ ਕਲਾ ਵਾਸਤੇ ਜੈਕਾਰਾ ਬੋਲੋ।
ਬੋਲੇ ਸੋ ਨਿਹਾਲ।
ਅਸੀਂ ਦਸਤਾਰਾਂ ਬਣਾਉਣ ਵਾਲਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦੇ ਹਾਂ ਤੇ ਜੈਕਾਰਾ ਬੋਲਿਓ। ਇਹ ਜੈਕਾਰਾ ਬਾਜਾਂ ਵਾਲੇ ਦੀ ਬਖਸ਼ਿਸ਼ ਹੈ, ਜੈਕਾਰੇ ਦੀ ਲਾਜ ਰੱਖਿਓ। ਮੈਂ ਬਾਰ-ਬਾਰ ਇਹ ਗੱਲ ਕਹਿਣਾ ਕਿ ਇਹ ਨਹੀਂ ਹੈ ਕਿ ਇਹ ਦਸਤਾਰਾਂ ਜਾ ਕੇ ਝਾੜੂ ਪੋਚਾ ਬਣਾ ਲਓ, ਜਾ ਕੇ ਸਾਈਕਲ ਸਾਫ਼ ਕਰੋ, ਸਕੂਟਰ ਸਾਫ਼ ਕਰੋ, ਇਹ ਨਹੀਂ ਕੰਮ ਕਰਨਾ ਇਹਨਾਂ ਦਸਤਾਰਾਂ ਦੇ ਨਾਲ। ਇਹ ਦਰਗਾਹੀ ਬਖਸ਼ਿਸ਼ ਹੈ। ਬਾਜਾਂ ਵਾਲੇ ਨੇ ਇਹਨਾਂ ਦਿਨਾਂ ਦੇ ਵਿੱਚ ਸਾਰਾ ਪਰਿਵਾਰ ਸ਼ਹੀਦ ਕਰਾ ਕੇ ਇਹ ਦਸਤਾਰਾਂ ਸਾਨੂੰ ਦਿੱਤੀਆਂ ਨੇ। ਗੁਰੂਆਂ ਨੇ ਤੱਤੀਆਂ ਤਵੀਆਂ ਤੇ ਬਹਿ ਕੇ ਇਹ ਸਰਦਾਰੀਆਂ ਸਾਡੇ ਵਾਸਤੇ ਬਣਾਈਆਂ ਨੇ। ਇਸ ਕਰਕੇ ਸਤਿਗੁਰਾਂ ਦੇ ਭੈ ਭਾਵਨੀ ਦੇ ਵਿੱਚ ਰਹਿ ਕੇ ਇਹ ਦਸਤਾਰ ਦਾ ਸਤਿਕਾਰ ਕਰਨਾ ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ। ਫੇਰ ਮੈਂ ਜੈਕਾਰਾ ਬੋਲਦਾ ਹਾਂ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਾਰੇ 200 ਦਸਤਾਰ ਸਾਡੇ ਜੱਜ ਸਾਹਿਬਾਨ 200 ਦਸਤਾਰ ਹੁਣ ਤੱਕ ਬੰਨ ਚੁੱਕੇ ਨੇ।
ਬੋਲੇ ਸੋ ਨਿਹਾਲ।
ਜਿੰਨਾ ਹੋ ਸਕਿਆ ਗੁਰੂ ਦੀ ਕਿਰਪਾ ਨਾਲ, ਸ਼ਹੀਦਾਂ ਦੀ ਰਹਿਮਤ ਨਾਲ ਸ਼ਾਮ ਤੱਕ ਕਰਾਂਗੇ, ਜਿੰਨਾ ਉਪਰਾਲਾ ਗੁਰੂ ਜੀ ਨੇ ਸਾਨੂੰ ਬਖਸ਼ਿਆ। ਤੇ ਇਸ ਉਪਰਾਲੇ ਦਾ ਸਤਿਕਾਰ ਕਰਨਾ ਤੋ ਦਸਤਾਰਾਂ ਵਾਲੇ ਬਾਹਾਂ ਖੜੀਆਂ ਕਰਕੇ ਆਪਣਾ ਆਪ ਜਿਨ੍ਹਾਂ ਨੇ ਬਣਾਈਆਂ ਨੇ, ਇਹ ਪ੍ਰਣ ਕਰੋ ਜੈਕਾਰੇ ਦੇ ਨਾਲ, ਫਤਿਹਗੜ੍ਹ ਸਾਹਿਬ ਦੀ ਧਰਤੀ ਨਾਲ ਪ੍ਰਣ ਕਰੋ ਕਿ ਅਸੀਂ ਦਸਤਾਰਾਂ ਬੰਨਣ 'ਚ ਪੱਕੇ ਰਵਾਂਗੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜੱਜ ਸਾਹਿਬਾਨਾਂ ਦਾ ਵੀ ਧੰਨਵਾਦੀ ਹਾਂ ਤੇ ਜੇ ਨੌਜਵਾਨ ਜਥੇ ਦਾ ਵੀ ਮੈਂ ਧੰਨਵਾਦੀ ਹਾਂ। ਭਾਈ ਗੁਰਪ੍ਰੀਤ ਸਿੰਘ ਮਨੀ, ਭਾਈ ਗੁਰਕਿਰਪਾਲ ਸਿੰਘ, ਜਸਮੀਤ ਸਿੰਘ ਜੀ, ਜਗਦੀਪ ਸਿੰਘ ਜੀ, ਹਰਪਾਲ ਸਿੰਘ ਜੀ, ਇਹ ਸਾਰਿਆਂ ਨੇ ਰਲ ਕੇ ਉਪਰਾਲੇ ਕੀਤੇ ਨੇ। ਸਾਰੇ ਹੀ ਨੌਜਵਾਨਾਂ ਦਾ ਮੈਂ ਧੰਨਵਾਦੀ ਹਾਂ ਕਿ ਹਰਪ੍ਰੀਤ ਸਿੰਘ Canada ਦੇ ਵਿੱਚੋਂ ਬੈਠ ਕੇ ਇਹ ਸਾਰਾ ਉਪਰਾਲਾ ਕਰ ਰਹੇ ਨੇ, ਕਰਵਾ ਰਹੇ ਨੇ। ਤੋ ਆਓ ਅਗਲਾ ਪ੍ਰੋਗਰਾਮ ਭਾਈ ਗੁਰਪ੍ਰੀਤ ਸਿੰਘ ਦੇ ਕੋਲੋਂ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।